ਟਰੰਪ ਅਤੇ ਨੇਤਨਯਾਹੂ ਦੀ ਮੀਟਿੰਗ 'ਚ ਟਰੰਪ ਵੱਲੋਂ ਇੱਕ ਨਵਾਂ ਇੱਕੀ ਨੁਕਾਤੀ ਪ੍ਰਸਤਾਵ ਪੇਸ਼ ਕਰਨ ਦੀ ਉਮੀਦ ਹੈ। ਇਸ ਪ੍ਰਸਤਾਵ 'ਚ ਤੁਰੰਤ ਜੰਗਬੰਦੀ, ਹਮਾਸ ਦੁਆਰਾ ਅੜਤਾਲੀ ਘੰਟਿਆਂ ਦੇ ਅੰਦਰ ਬੰਦਕਾਂ ਨੂੰ ਰਿਹਾ ਕਰਨਾ ਤੇ ਗਾਜ਼ਾ ਤੋਂ ਇਜ਼ਰਾਈਲੀ ਫੌਜਾਂ ਦੀ ਹੌਲੀ-ਹੌਲੀ ਵਾਪਸੀ ਸ਼ਾਮਲ ਹੈ। ਹਾਲਾਂਕਿ ਇਸ ਪ੍ਰਸਤਾਵ ਨੂੰ ਹਜੇ ਰਸਮੀ ਰੂਪ ਨਹੀਂ ਦਿੱਤਾ ਗਿਆ, ਪਰ ਨੇਤਨਯਾਹੂ ਨੇ ਇਸ ਤੇ ਕੰਮ ਕਰਨ ਦੀ ਪੁਸ਼ਟੀ ਕੀਤੀ ਹੈ। ਨੇਤਨਯਾਹੂ ਦੇ ਇਸ ਬਦਲੇ ਹੋਏ ਰੁਖ ਦਾ ਮੁੱਖ ਕਾਰਨ ਵਾਧਾ ਅੰਤਰਰਾਸ਼ਟਰੀ ਦਬਾਅ ਹੈ। ਇਜ਼ਰਾਈਲ ਦੇ ਇਤਰਾਜ਼ਾਂ ਦੇ ਬਾਵਜੂਦ ਕਈ ਪੱਛਮੀ ਦੇਸ਼ ਫਲਸਤੀਨੀ ਰਾਜ ਨੂੰ ਮਾਨਤਾ ਦੇਣ ਵਾਲੇ ਦੇਸ਼ਾਂ ਦੀ ਸੂਚੀ 'ਚ ਸ਼ਾਮਲ ਹੋ ਗਏ ਨੇ। ਯੂਰਪੀਅਨ ਯੂਨੀਅਨ ਇਜ਼ਰਾਈਲ ਤੇ ਪਾਬੰਦੀਆਂ ਲਗਾਉਣ ਤੇ ਵਿਚਾਰ ਕਰ ਰਹੀ ਹੈ ਤੇ ਖੇਡਾਂ ਤੇ ਸੱਭਿਆਚਾਰਕ ਬਾਈਕਾਟ ਦੀਆਂ ਕੋਸ਼ਿਸ਼ਾਂ ਵੀ ਤੇਜ਼ ਹੋ ਗਈਆਂ ਨੇ। ਗਾਜ਼ਾ ਸਿਹਤ ਮੰਤਰਾਲੇ ਮੁਤਾਬਿਕ ਇਸ ਸੰਘਰਸ਼ 'ਚ ਮਾਰੇ ਗਏ ਫਲਸਤੀਨੀ ਨਾਗਰਿਕਾਂ ਦੀ ਗਿਣਤੀ ਛਿਆਹਠ ਹਜ਼ਾਰ ਤੋਂ ਵੱਧ ਹੋ ਗਈ ਹੈ। ਇਨ੍ਹਾਂ ਸਾਰੇ ਕਾਰਕਾਂ ਨੇ ਅਮਰੀਕਾ ਅਤੇ ਹੋਰ ਦੇਸ਼ਾਂ ਤੇ ਜੰਗ ਰੋਕਣ ਲਈ ਦਬਾਅ ਵਧਾ ਦਿੱਤਾ ਹੈ, ਜਿਸ ਕਾਰਨ ਨੇਤਨਯਾਹੂ ਨੂੰ ਆਪਣੀ ਰਣਨੀਤੀ ਬਦਲਣੀ ਪਈ ਹੈ। ਨੇਤਨਯਾਹੂ ਨੇ ਹਾਲਾਂਕਿ ਇਹ ਵੀ ਆਖਿਆ ਹੈ, ਜਦੋਂ ਤੱਕ ਹਮਾਸ ਦਾ ਨਾਸ਼ ਨਹੀਂ ਹੋ ਜਾਂਦਾ, ਉਹ ਲੜਾਈ ਜਾਰੀ ਰੱਖਣਗੇ। ਟਰੰਪ ਅਤੇ ਨੇਤਨਯਾਹੂ ਦੀ ਮੀਟਿੰਗ 'ਚ ਟਰੰਪ ਵੱਲੋਂ ਇੱਕ ਨਵਾਂ ਇੱਕੀ ਨੁਕਾਤੀ ਪ੍ਰਸਤਾਵ ਪੇਸ਼ ਕਰਨ ਦੀ ਉਮੀਦ ਹੈ। ਇਸ ਪ੍ਰਸਤਾਵ 'ਚ ਤੁਰੰਤ ਜੰਗਬੰਦੀ, ਹਮਾਸ ਦੁਆਰਾ ਅੜਤਾਲੀ ਘੰਟਿਆਂ ਦੇ ਅੰਦਰ ਬੰਦਕਾਂ ਨੂੰ ਰਿਹਾ ਕਰਨਾ ਤੇ ਗਾਜ਼ਾ ਤੋਂ ਇਜ਼ਰਾਈਲੀ ਫੌਜਾਂ ਦੀ ਹੌਲੀ-ਹੌਲੀ ਵਾਪਸੀ ਸ਼ਾਮਲ ਹੈ। ਹਾਲਾਂਕਿ ਇਸ ਪ੍ਰਸਤਾਵ ਨੂੰ ਹਜੇ ਰਸਮੀ ਰੂਪ ਨਹੀਂ ਦਿੱਤਾ ਗਿਆ, ਪਰ ਨੇਤਨਯਾਹੂ ਨੇ ਇਸ ਤੇ ਕੰਮ ਕਰਨ ਦੀ ਪੁਸ਼ਟੀ ਕੀਤੀ ਹੈ। ਨੇਤਨਯਾਹੂ ਦੇ ਇਸ ਬਦਲੇ ਹੋਏ ਰੁਖ ਦਾ ਮੁੱਖ ਕਾਰਨ ਵਾਧਾ ਅੰਤਰਰਾਸ਼ਟਰੀ ਦਬਾਅ ਹੈ। ਇਜ਼ਰਾਈਲ ਦੇ ਇਤਰਾਜ਼ਾਂ ਦੇ ਬਾਵਜੂਦ ਕਈ ਪੱਛਮੀ ਦੇਸ਼ ਫਲਸਤੀਨੀ ਰਾਜ ਨੂੰ ਮਾਨਤਾ ਦੇਣ ਵਾਲੇ ਦੇਸ਼ਾਂ ਦੀ ਸੂਚੀ 'ਚ ਸ਼ਾਮਲ ਹੋ ਗਏ ਨੇ। ਯੂਰਪੀਅਨ ਯੂਨੀਅਨ ਇਜ਼ਰਾਈਲ ਤੇ ਪਾਬੰਦੀਆਂ ਲਗਾਉਣ ਤੇ ਵਿਚਾਰ ਕਰ ਰਹੀ ਹੈ ਤੇ ਖੇਡਾਂ ਤੇ ਸੱਭਿਆਚਾਰਕ ਬਾਈਕਾਟ ਦੀਆਂ ਕੋਸ਼ਿਸ਼ਾਂ ਵੀ ਤੇਜ਼ ਹੋ ਗਈਆਂ ਨੇ। ਗਾਜ਼ਾ ਸਿਹਤ ਮੰਤਰਾਲੇ ਮੁਤਾਬਿਕ ਇਸ ਸੰਘਰਸ਼ 'ਚ ਮਾਰੇ ਗਏ ਫਲਸਤੀਨੀ ਨਾਗਰਿਕਾਂ ਦੀ ਗਿਣਤੀ ਛਿਆਹਠ ਹਜ਼ਾਰ ਤੋਂ ਵੱਧ ਹੋ ਗਈ ਹੈ। ਇਨ੍ਹਾਂ ਸਾਰੇ ਕਾਰਕਾਂ ਨੇ ਅਮਰੀਕਾ ਅਤੇ ਹੋਰ ਦੇਸ਼ਾਂ ਤੇ ਜੰਗ ਰੋਕਣ ਲਈ ਦਬਾਅ ਵਧਾ ਦਿੱਤਾ ਹੈ, ਜਿਸ ਕਾਰਨ ਨੇਤਨਯਾਹੂ ਨੂੰ ਆਪਣੀ ਰਣਨੀਤੀ ਬਦਲਣੀ ਪਈ ਹੈ। ਨੇਤਨਯਾਹੂ ਨੇ ਹਾਲਾਂਕਿ ਇਹ ਵੀ ਆਖਿਆ ਹੈ, ਜਦੋਂ ਤੱਕ ਹਮਾਸ ਦਾ ਨਾਸ਼ ਨਹੀਂ ਹੋ ਜਾਂਦਾ, ਉਹ ਲੜਾਈ ਜਾਰੀ ਰੱਖਣਗੇ। ਟਰੰਪ ਅਤੇ ਨੇਤਨਯਾਹੂ ਦੀ ਮੀਟਿੰਗ 'ਚ ਟਰੰਪ ਵੱਲੋਂ ਇੱਕ ਨਵਾਂ ਇੱਕੀ ਨੁਕਾਤੀ ਪ੍ਰਸਤਾਵ ਪੇਸ਼ ਕਰਨ ਦੀ ਉਮੀਦ ਹੈ। ਇਸ ਪ੍ਰਸਤਾਵ 'ਚ ਤੁਰੰਤ ਜੰਗਬੰਦੀ, ਹਮਾਸ ਦੁਆਰਾ ਅੜਤਾਲੀ ਘੰਟਿਆਂ ਦੇ ਅੰਦਰ ਬੰਦਕਾਂ ਨੂੰ ਰਿਹਾ ਕਰਨਾ ਤੇ ਗਾਜ਼ਾ ਤੋਂ ਇਜ਼ਰਾਈਲੀ ਫੌਜਾਂ ਦੀ ਹੌਲੀ-ਹੌਲੀ ਵਾਪਸੀ ਸ਼ਾਮਲ ਹੈ। ਹਾਲਾਂਕਿ ਇਸ ਪ੍ਰਸਤਾਵ ਨੂੰ ਹਜੇ ਰਸਮੀ ਰੂਪ ਨਹੀਂ ਦਿੱਤਾ ਗਿਆ, ਪਰ ਨੇਤਨਯਾਹੂ ਨੇ ਇਸ ਤੇ ਕੰਮ ਕਰਨ ਦੀ ਪੁਸ਼ਟੀ ਕੀਤੀ ਹੈ। ਨੇਤਨਯਾਹੂ ਦੇ ਇਸ ਬਦਲੇ ਹੋਏ ਰੁਖ ਦਾ ਮੁੱਖ ਕਾਰਨ ਵਾਧਾ ਅੰਤਰਰਾਸ਼ਟਰੀ ਦਬਾਅ ਹੈ। ਇਜ਼ਰਾਈਲ ਦੇ ਇਤਰਾਜ਼ਾਂ ਦੇ ਬਾਵਜੂਦ ਕਈ ਪੱਛਮੀ ਦੇਸ਼ ਫਲਸਤੀਨੀ ਰਾਜ ਨੂੰ ਮਾਨਤਾ ਦੇਣ ਵਾਲੇ ਦੇਸ਼ਾਂ ਦੀ ਸੂਚੀ 'ਚ ਸ਼ਾਮਲ ਹੋ ਗਏ ਨੇ। ਯੂਰਪੀਅਨ ਯੂਨੀਅਨ ਇਜ਼ਰਾਈਲ ਤੇ ਪਾਬੰਦੀਆਂ ਲਗਾਉਣ ਤੇ ਵਿਚਾਰ ਕਰ ਰਹੀ ਹੈ ਤੇ ਖੇਡਾਂ ਤੇ ਸੱਭਿਆਚਾਰਕ ਬਾਈਕਾਟ ਦੀਆਂ ਕੋਸ਼ਿਸ਼ਾਂ ਵੀ ਤੇਜ਼ ਹੋ ਗਈਆਂ ਨੇ। ਗਾਜ਼ਾ ਸਿਹਤ ਮੰਤਰਾਲੇ ਮੁਤਾਬਿਕ ਇਸ ਸੰਘਰਸ਼ 'ਚ ਮਾਰੇ ਗਏ ਫਲਸਤੀਨੀ ਨਾਗਰਿਕਾਂ ਦੀ ਗਿਣਤੀ ਛਿਆਹਠ ਹਜ਼ਾਰ ਤੋਂ ਵੱਧ ਹੋ ਗਈ ਹੈ। ਇਨ੍ਹਾਂ ਸਾਰੇ ਕਾਰਕਾਂ ਨੇ ਅਮਰੀਕਾ ਅਤੇ ਹੋਰ ਦੇਸ਼ਾਂ ਤੇ ਜੰਗ ਰੋਕਣ ਲਈ ਦਬਾਅ ਵਧਾ ਦਿੱਤਾ ਹੈ, ਜਿਸ ਕਾਰਨ ਨੇਤਨਯਾਹੂ ਨੂੰ ਆਪਣੀ ਰਣਨੀਤੀ ਬਦਲਣੀ ਪਈ ਹੈ। ਨੇਤਨਯਾਹੂ ਨੇ ਹਾਲਾਂਕਿ ਇਹ ਵੀ ਆਖਿਆ ਹੈ, ਜਦੋਂ ਤੱਕ ਹਮਾਸ ਦਾ ਨਾਸ਼ ਨਹੀਂ ਹੋ ਜਾਂਦਾ, ਉਹ ਲੜਾਈ ਜਾਰੀ ਰੱਖਣਗੇ।
ਟਰੰਪ ਅਤੇ ਨੇਤਨਯਾਹੂ ਦੀ ਮੀਟਿੰਗ 'ਚ ਟਰੰਪ ਵੱਲੋਂ ਇੱਕ ਨਵਾਂ ਇੱਕੀ ਨੁਕਾਤੀ ਪ੍ਰਸਤਾਵ ਪੇਸ਼ ਕਰਨ ਦੀ ਉਮੀਦ ਹੈ। ਇਸ ਪ੍ਰਸਤਾਵ 'ਚ ਤੁਰੰਤ ਜੰਗਬੰਦੀ, ਹਮਾਸ ਦੁਆਰਾ ਅੜਤਾਲੀ ਘੰਟਿਆਂ ਦੇ ਅੰਦਰ ਬੰਦਕਾਂ ਨੂੰ ਰਿਹਾ ਕਰਨਾ ਤੇ ਗਾਜ਼ਾ ਤੋਂ ਇਜ਼ਰਾਈਲੀ ਫੌਜਾਂ ਦੀ ਹੌਲੀ-ਹੌਲੀ ਵਾਪਸੀ ਸ਼ਾਮਲ ਹੈ। ਹਾਲਾਂਕਿ ਇਸ ਪ੍ਰਸਤਾਵ ਨੂੰ ਹਜੇ ਰਸਮੀ ਰੂਪ ਨਹੀਂ ਦਿੱਤਾ ਗਿਆ, ਪਰ ਨੇਤਨਯਾਹੂ ਨੇ ਇਸ ਤੇ ਕੰਮ ਕਰਨ ਦੀ ਪੁਸ਼ਟੀ ਕੀਤੀ ਹੈ। ਨੇਤਨਯਾਹੂ ਦੇ ਇਸ ਬਦਲੇ ਹੋਏ ਰੁਖ ਦਾ ਮੁੱਖ ਕਾਰਨ ਵਾਧਾ ਅੰਤਰਰਾਸ਼ਟਰੀ ਦਬਾਅ ਹੈ। ਇਜ਼ਰਾਈਲ ਦੇ ਇਤਰਾਜ਼ਾਂ ਦੇ ਬਾਵਜੂਦ ਕਈ ਪੱਛਮੀ ਦੇਸ਼ ਫਲਸਤੀਨੀ ਰਾਜ ਨੂੰ ਮਾਨਤਾ ਦੇਣ ਵਾਲੇ ਦੇਸ਼ਾਂ ਦੀ ਸੂਚੀ 'ਚ ਸ਼ਾਮਲ ਹੋ ਗਏ ਨੇ। ਯੂਰਪੀਅਨ ਯੂਨੀਅਨ ਇਜ਼ਰਾਈਲ ਤੇ ਪਾਬੰਦੀਆਂ ਲਗਾਉਣ ਤੇ ਵਿਚਾਰ ਕਰ ਰਹੀ ਹੈ ਤੇ ਖੇਡਾਂ ਤੇ ਸੱਭਿਆਚਾਰਕ ਬਾਈਕਾਟ ਦੀਆਂ ਕੋਸ਼ਿਸ਼ਾਂ ਵੀ ਤੇਜ਼ ਹੋ ਗਈਆਂ ਨੇ। ਗਾਜ਼ਾ ਸਿਹਤ ਮੰਤਰਾਲੇ ਮੁਤਾਬਿਕ ਇਸ ਸੰਘਰਸ਼ 'ਚ ਮਾਰੇ ਗਏ ਫਲਸਤੀਨੀ ਨਾਗਰਿਕਾਂ ਦੀ ਗਿਣਤੀ ਛਿਆਹਠ ਹਜ਼ਾਰ ਤੋਂ ਵੱਧ ਹੋ ਗਈ ਹੈ। ਇਨ੍ਹਾਂ ਸਾਰੇ ਕਾਰਕਾਂ ਨੇ ਅਮਰੀਕਾ ਅਤੇ ਹੋਰ ਦੇਸ਼ਾਂ ਤੇ ਜੰਗ ਰੋਕਣ ਲਈ ਦਬਾਅ ਵਧਾ ਦਿੱਤਾ ਹੈ, ਜਿਸ ਕਾਰਨ ਨੇਤਨਯਾਹੂ ਨੂੰ ਆਪਣੀ ਰਣਨੀਤੀ ਬਦਲਣੀ ਪਈ ਹੈ। ਨੇਤਨਯਾਹੂ ਨੇ ਹਾਲਾਂਕਿ ਇਹ ਵੀ ਆਖਿਆ ਹੈ, ਜਦੋਂ ਤੱਕ ਹਮਾਸ ਦਾ ਨਾਸ਼ ਨਹੀਂ ਹੋ ਜਾਂਦਾ, ਉਹ ਲੜਾਈ ਜਾਰੀ ਰੱਖਣਗੇ। ਟਰੰਪ ਅਤੇ ਨੇਤਨਯਾਹੂ ਦੀ ਮੀਟਿੰਗ 'ਚ ਟਰੰਪ ਵੱਲੋਂ ਇੱਕ ਨਵਾਂ ਇੱਕੀ ਨੁਕਾਤੀ ਪ੍ਰਸਤਾਵ ਪੇਸ਼ ਕਰਨ ਦੀ ਉਮੀਦ ਹੈ। ਇਸ ਪ੍ਰਸਤਾਵ 'ਚ ਤੁਰੰਤ ਜੰਗਬੰਦੀ, ਹਮਾਸ ਦੁਆਰਾ ਅੜਤਾਲੀ ਘੰਟਿਆਂ ਦੇ ਅੰਦਰ ਬੰਦਕਾਂ ਨੂੰ ਰਿਹਾ ਕਰਨਾ ਤੇ ਗਾਜ਼ਾ ਤੋਂ ਇਜ਼ਰਾਈਲੀ ਫੌਜਾਂ ਦੀ ਹੌਲੀ-ਹੌਲੀ ਵਾਪਸੀ ਸ਼ਾਮਲ ਹੈ। ਹਾਲਾਂਕਿ ਇਸ ਪ੍ਰਸਤਾਵ ਨੂੰ ਹਜੇ ਰਸਮੀ ਰੂਪ ਨਹੀਂ ਦਿੱਤਾ ਗਿਆ, ਪਰ ਨੇਤਨਯਾਹੂ ਨੇ ਇਸ ਤੇ ਕੰਮ ਕਰਨ ਦੀ ਪੁਸ਼ਟੀ ਕੀਤੀ ਹੈ। ਨੇਤਨਯਾਹੂ ਦੇ ਇਸ ਬਦਲੇ ਹੋਏ ਰੁਖ ਦਾ ਮੁੱਖ ਕਾਰਨ ਵਾਧਾ ਅੰਤਰਰਾਸ਼ਟਰੀ ਦਬਾਅ ਹੈ। ਇਜ਼ਰਾਈਲ ਦੇ ਇਤਰਾਜ਼ਾਂ ਦੇ ਬਾਵਜੂਦ ਕਈ ਪੱਛਮੀ ਦੇਸ਼ ਫਲਸਤੀਨੀ ਰਾਜ ਨੂੰ ਮਾਨਤਾ ਦੇਣ ਵਾਲੇ ਦੇਸ਼ਾਂ ਦੀ ਸੂਚੀ 'ਚ ਸ਼ਾਮਲ ਹੋ ਗਏ ਨੇ। ਯੂਰਪੀਅਨ ਯੂਨੀਅਨ ਇਜ਼ਰਾਈਲ ਤੇ ਪਾਬੰਦੀਆਂ ਲਗਾਉਣ ਤੇ ਵਿਚਾਰ ਕਰ ਰਹੀ ਹੈ ਤੇ ਖੇਡਾਂ ਤੇ ਸੱਭਿਆਚਾਰਕ ਬਾਈਕਾਟ ਦੀਆਂ ਕੋਸ਼ਿਸ਼ਾਂ ਵੀ ਤੇਜ਼ ਹੋ ਗਈਆਂ ਨੇ। ਗਾਜ਼ਾ ਸਿਹਤ ਮੰਤਰਾਲੇ ਮੁਤਾਬਿਕ ਇਸ ਸੰਘਰਸ਼ 'ਚ ਮਾਰੇ ਗਏ ਫਲਸਤੀਨੀ ਨਾਗਰਿਕਾਂ ਦੀ ਗਿਣਤੀ ਛਿਆਹਠ ਹਜ਼ਾਰ ਤੋਂ ਵੱਧ ਹੋ ਗਈ ਹੈ। ਇਨ੍ਹਾਂ ਸਾਰੇ ਕਾਰਕਾਂ ਨੇ ਅਮਰੀਕਾ ਅਤੇ ਹੋਰ ਦੇਸ਼ਾਂ ਤੇ ਜੰਗ ਰੋਕਣ ਲਈ ਦਬਾਅ ਵਧਾ ਦਿੱਤਾ ਹੈ, ਜਿਸ ਕਾਰਨ ਨੇਤਨਯਾਹੂ ਨੂੰ ਆਪਣੀ ਰਣਨੀਤੀ ਬਦਲਣੀ ਪਈ ਹੈ। ਨੇਤਨਯਾਹੂ ਨੇ ਹਾਲਾਂਕਿ ਇਹ ਵੀ ਆਖਿਆ ਹੈ, ਜਦੋਂ ਤੱਕ ਹਮਾਸ ਦਾ ਨਾਸ਼ ਨਹੀਂ ਹੋ ਜਾਂਦਾ, ਉਹ ਲੜਾਈ ਜਾਰੀ ਰੱਖਣਗੇ। ਟਰੰਪ ਅਤੇ ਨੇਤਨਯਾਹੂ ਦੀ ਮੀਟਿੰਗ 'ਚ ਟਰੰਪ ਵੱਲੋਂ ਇੱਕ ਨਵਾਂ ਇੱਕੀ ਨੁਕਾਤੀ ਪ੍ਰਸਤਾਵ ਪੇਸ਼ ਕਰਨ ਦੀ ਉਮੀਦ ਹੈ। ਇਸ ਪ੍ਰਸਤਾਵ 'ਚ ਤੁਰੰਤ ਜੰਗਬੰਦੀ, ਹਮਾਸ ਦੁਆਰਾ ਅੜਤਾਲੀ ਘੰਟਿਆਂ ਦੇ ਅੰਦਰ ਬੰਦਕਾਂ ਨੂੰ ਰਿਹਾ ਕਰਨਾ ਤੇ ਗਾਜ਼ਾ ਤੋਂ ਇਜ਼ਰਾਈਲੀ ਫੌਜਾਂ ਦੀ ਹੌਲੀ-ਹੌਲੀ ਵਾਪਸੀ ਸ਼ਾਮਲ ਹੈ। ਹਾਲਾਂਕਿ ਇਸ ਪ੍ਰਸਤਾਵ ਨੂੰ ਹਜੇ ਰਸਮੀ ਰੂਪ ਨਹੀਂ ਦਿੱਤਾ ਗਿਆ, ਪਰ ਨੇਤਨਯਾਹੂ ਨੇ ਇਸ ਤੇ ਕੰਮ ਕਰਨ ਦੀ ਪੁਸ਼ਟੀ ਕੀਤੀ ਹੈ। ਨੇਤਨਯਾਹੂ ਦੇ ਇਸ ਬਦਲੇ ਹੋਏ ਰੁਖ ਦਾ ਮੁੱਖ ਕਾਰਨ ਵਾਧਾ ਅੰਤਰਰਾਸ਼ਟਰੀ ਦਬਾਅ ਹੈ। ਇਜ਼ਰਾਈਲ ਦੇ ਇਤਰਾਜ਼ਾਂ ਦੇ ਬਾਵਜੂਦ ਕਈ ਪੱਛਮੀ ਦੇਸ਼ ਫਲਸਤੀਨੀ ਰਾਜ ਨੂੰ ਮਾਨਤਾ ਦੇਣ ਵਾਲੇ ਦੇਸ਼ਾਂ ਦੀ ਸੂਚੀ 'ਚ ਸ਼ਾਮਲ ਹੋ ਗਏ ਨੇ। ਯੂਰਪੀਅਨ ਯੂਨੀਅਨ ਇਜ਼ਰਾਈਲ ਤੇ ਪਾਬੰਦੀਆਂ ਲਗਾਉਣ ਤੇ ਵਿਚਾਰ ਕਰ ਰਹੀ ਹੈ ਤੇ ਖੇਡਾਂ ਤੇ ਸੱਭਿਆਚਾਰਕ ਬਾਈਕਾਟ ਦੀਆਂ ਕੋਸ਼ਿਸ਼ਾਂ ਵੀ ਤੇਜ਼ ਹੋ ਗਈਆਂ ਨੇ। ਗਾਜ਼ਾ ਸਿਹਤ ਮੰਤਰਾਲੇ ਮੁਤਾਬਿਕ ਇਸ ਸੰਘਰਸ਼ 'ਚ ਮਾਰੇ ਗਏ ਫਲਸਤੀਨੀ ਨਾਗਰਿਕਾਂ ਦੀ ਗਿਣਤੀ ਛਿਆਹਠ ਹਜ਼ਾਰ ਤੋਂ ਵੱਧ ਹੋ ਗਈ ਹੈ।
ਇਹਨਾਂ ਸਾਰੇ ਕਾਰਕਾਂ ਨੇ ਅਮਰੀਕਾ ਅਤੇ ਹੋਰ ਦੇਸ਼ਾਂ ਤੇ ਜੰਗ ਰੋਕਣ ਲਈ ਦਬਾਅ ਵਧਾ ਦਿੱਤਾ ਹੈ, ਜਿਸ ਕਾਰਨ ਨੇਤਨਯਾਹੂ ਨੂੰ ਆਪਣੀ ਰਣਨੀਤੀ ਬਦਲਣੀ ਪਈ ਹੈ। ਨੇਤਨਯਾਹੂ ਨੇ ਹਾਲਾਂਕਿ ਇਹ ਵੀ ਆਖਿਆ ਹੈ, ਜਦੋਂ ਤੱਕ ਹਮਾਸ ਦਾ ਨਾਸ਼ ਨਹੀਂ ਹੋ ਜਾਂਦਾ, ਉਹ ਲੜਾਈ ਜਾਰੀ ਰੱਖਣਗੇ। ਟਰੰਪ ਅਤੇ ਨੇਤਨਯਾਹੂ ਦੀ ਮੀਟਿੰਗ 'ਚ ਟਰੰਪ ਵੱਲੋਂ ਇੱਕ ਨਵਾਂ ਇੱਕੀ ਨੁਕਾਤੀ ਪ੍ਰਸਤਾਵ ਪੇਸ਼ ਕਰਨ ਦੀ ਉਮੀਦ ਹੈ। ਇਸ ਪ੍ਰਸਤਾਵ 'ਚ ਤੁਰੰਤ ਜੰਗਬੰਦੀ, ਹਮਾਸ ਦੁਆਰਾ ਅੜਤਾਲੀ ਘੰਟਿਆਂ ਦੇ ਅੰਦਰ ਬੰਦਕਾਂ ਨੂੰ ਰਿਹਾ ਕਰਨਾ ਤੇ ਗਾਜ਼ਾ ਤੋਂ ਇਜ਼ਰਾਈਲੀ ਫੌਜਾਂ ਦੀ ਹੌਲੀ-ਹੌਲੀ ਵਾਪਸੀ ਸ਼ਾਮਲ ਹੈ। ਹਾਲਾਂਕਿ ਇਸ ਪ੍ਰਸਤਾਵ ਨੂੰ ਹਜੇ ਰਸਮੀ ਰੂਪ ਨਹੀਂ ਦਿੱਤਾ ਗਿਆ, ਪਰ ਨੇਤਨਯਾਹੂ ਨੇ ਇਸ ਤੇ ਕੰਮ ਕਰਨ ਦੀ ਪੁਸ਼ਟੀ ਕੀਤੀ ਹੈ। ਨੇਤਨਯਾਹੂ ਦੇ ਇਸ ਬਦਲੇ ਹੋਏ ਰੁਖ ਦਾ ਮੁੱਖ ਕਾਰਨ ਵਾਧਾ ਅੰਤਰਰਾਸ਼ਟਰੀ ਦਬਾਅ ਹੈ। ਇਜ਼ਰਾਈਲ ਦੇ ਇਤਰਾਜ਼ਾਂ ਦੇ ਬਾਵਜੂਦ ਕਈ ਪੱਛਮੀ ਦੇਸ਼ ਫਲਸਤੀਨੀ ਰਾਜ ਨੂੰ ਮਾਨਤਾ ਦੇਣ ਵਾਲੇ ਦੇਸ਼ਾਂ ਦੀ ਸੂਚੀ 'ਚ ਸ਼ਾਮਲ ਹੋ ਗਏ ਨੇ। ਯੂਰਪੀਅਨ ਯੂਨੀਅਨ ਇਜ਼ਰਾਈਲ ਤੇ ਪਾਬੰਦੀਆਂ ਲਗਾਉਣ ਤੇ ਵਿਚਾਰ ਕਰ ਰਹੀ ਹੈ ਤੇ ਖੇਡਾਂ ਤੇ ਸੱਭਿਆਚਾਰਕ ਬਾਈਕਾਟ ਦੀਆਂ ਕੋਸ਼ਿਸ਼ਾਂ ਵੀ ਤੇਜ਼ ਹੋ ਗਈਆਂ ਨੇ। ਗਾਜ਼ਾ ਸਿਹਤ ਮੰਤਰਾਲੇ ਮੁਤਾਬਿਕ ਇਸ ਸੰਘਰਸ਼ 'ਚ ਮਾਰੇ ਗਏ ਫਲਸਤੀਨੀ ਨਾਗਰਿਕਾਂ ਦੀ ਗਿਣਤੀ ਛਿਆਹਠ ਹਜ਼ਾਰ ਤੋਂ ਵੱਧ ਹੋ ਗਈ ਹੈ। ਇਹਨਾਂ ਸਾਰੇ ਕਾਰਕਾਂ ਨੇ ਅਮਰੀਕਾ ਅਤੇ ਹੋਰ ਦੇਸ਼ਾਂ ਤੇ ਜੰਗ ਰੋਕਣ ਲਈ ਦਬਾਅ ਵਧਾ ਦਿੱਤਾ ਹੈ, ਜਿਸ ਕਾਰਨ ਨੇਤਨਯਾਹੂ ਨੂੰ ਆਪਣੀ ਰਣਨੀਤੀ ਬਦਲਣੀ ਪਈ ਹੈ। ਨੇਤਨਯਾਹੂ ਨੇ ਹਾਲਾਂਕਿ ਇਹ ਵੀ ਆਖਿਆ ਹੈ, ਜਦੋਂ ਤੱਕ ਹਮਾਸ ਦਾ ਨਾਸ਼ ਨਹੀਂ ਹੋ ਜਾਂਦਾ, ਉਹ ਲੜਾਈ ਜਾਰੀ ਰੱਖਣਗੇ। ਟਰੰਪ ਅਤੇ ਨੇਤਨਯਾਹੂ ਦੀ ਮੀਟਿੰਗ 'ਚ ਟਰੰਪ ਵੱਲੋਂ ਇੱਕ ਨਵਾਂ ਇੱਕੀ ਨੁਕਾਤੀ ਪ੍ਰਸਤਾਵ ਪੇਸ਼ ਕਰਨ ਦੀ ਉਮੀਦ ਹੈ। ਇਸ ਪ੍ਰਸਤਾਵ 'ਚ ਤੁਰੰਤ ਜੰਗਬੰਦੀ, ਹਮਾਸ ਦੁਆਰਾ ਅੜਤਾਲੀ ਘੰਟਿਆਂ ਦੇ ਅੰਦਰ ਬੰਦਕਾਂ ਨੂੰ ਰਿਹਾ ਕਰਨਾ ਤੇ ਗਾਜ਼ਾ ਤੋਂ ਇਜ਼ਰਾਈਲੀ ਫੌਜਾਂ ਦੀ ਹੌਲੀ-ਹੌਲੀ ਵਾਪਸੀ ਸ਼ਾਮਲ ਹੈ। ਹਾਲਾਂਕਿ ਇਸ ਪ੍ਰਸਤਾਵ ਨੂੰ ਹਜੇ ਰਸਮੀ ਰੂਪ ਨਹੀਂ ਦਿੱਤਾ ਗਿਆ, ਪਰ ਨੇਤਨਯਾਹੂ ਨੇ ਇਸ ਤੇ ਕੰਮ ਕਰਨ ਦੀ ਪੁਸ਼ਟੀ ਕੀਤੀ ਹੈ। ਨੇਤਨਯਾਹੂ ਦੇ ਇਸ ਬਦਲੇ ਹੋਏ ਰੁਖ ਦਾ ਮੁੱਖ ਕਾਰਨ ਵਾਧਾ ਅੰਤਰਰਾਸ਼ਟਰੀ ਦਬਾਅ ਹੈ। ਇਜ਼ਰਾਈਲ ਦੇ ਇਤਰਾਜ਼ਾਂ ਦੇ ਬਾਵਜੂਦ ਕਈ ਪੱਛਮੀ ਦੇਸ਼ ਫਲਸਤੀਨੀ ਰਾਜ ਨੂੰ ਮਾਨਤਾ ਦੇਣ ਵਾਲੇ ਦੇਸ਼ਾਂ ਦੀ ਸੂਚੀ 'ਚ ਸ਼ਾਮਲ ਹੋ ਗਏ ਨੇ। ਯੂਰਪੀਅਨ ਯੂਨੀਅਨ ਇਜ਼ਰਾਈਲ ਤੇ ਪਾਬੰਦੀਆਂ ਲਗਾਉਣ ਤੇ ਵਿਚਾਰ ਕਰ ਰਹੀ ਹੈ ਤੇ ਖੇਡਾਂ ਤੇ ਸੱਭਿਆਚਾਰਕ ਬਾਈਕਾਟ ਦੀਆਂ ਕੋਸ਼ਿਸ਼ਾਂ ਵੀ ਤੇਜ਼ ਹੋ ਗਈਆਂ ਨੇ। ਗਾਜ਼ਾ ਸਿਹਤ ਮੰਤਰਾਲੇ ਮੁਤਾਬਿਕ ਇਸ ਸੰਘਰਸ਼ 'ਚ ਮਾਰੇ ਗਏ ਫਲਸਤੀਨੀ ਨਾਗਰਿਕਾਂ ਦੀ ਗਿਣਤੀ ਛਿਆਹਠ ਹਜ਼ਾਰ ਤੋਂ ਵੱਧ ਹੋ ਗਈ ਹੈ। ਇਹਨਾਂ ਸਾਰੇ ਕਾਰਕਾਂ ਨੇ ਅਮਰੀਕਾ ਅਤੇ ਹੋਰ ਦੇਸ਼ਾਂ ਤੇ ਜੰਗ ਰੋਕਣ ਲਈ ਦਬਾਅ ਵਧਾ ਦਿੱਤਾ ਹੈ, ਜਿਸ ਕਾਰਨ ਨੇਤਨਯਾਹੂ ਨੂੰ ਆਪਣੀ ਰਣਨੀਤੀ ਬਦਲਣੀ ਪਈ ਹੈ। ਨੇਤਨਯਾਹੂ ਨੇ ਹਾਲਾਂਕਿ ਇਹ ਵੀ ਆਖਿਆ ਹੈ, ਜਦੋਂ ਤੱਕ ਹਮਾਸ ਦਾ ਨਾਸ਼ ਨਹੀਂ ਹੋ ਜਾਂਦਾ, ਉਹ ਲੜਾਈ ਜਾਰੀ ਰੱਖਣਗੇ।